ਰੰਗ। ਬਿਊਰੋ ਚੀਫ ਦਵਿੰਦਰ ਸਿੰਘ, ਗੁਰਦਾਸਪੁਰ। ਗੁਰਦਾਸਪੁਰ ਦੇ ਕਸਬਾ ਧਾਲੀਵਾਲ ਦੇ ਨੇੜੇ ਪਿੰਡ ਲੇਹਲ ਦਾ ਵਿਸਾਖੀ ਮੇਲਾ ਦੂਰ ਦੂਰ ਦੇ ਇਲਾਕਿਆਂ ਵਿੱਚ ਕਾਫੀ ਮਸ਼ਹੂਰ ਹੈ। ਇਸ ਵਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ 3 ਰੋਜ਼ ਦਾ ਮੇਲੇ ਦੇ ਆਖਰੀ ਦਿਨ 15 ਅਪ੍ਰੈਲ ਨੂੰ ਮਸ਼ਹੂਰ ਪੰਜਾਬੀ ਗਾਇਕ ਬੱਬੂ ਮਾਨ ਆਪਣਾ ਅਖਾੜਾ ਲਗਾਉਣਗੇ। ਸਰਪੰਚ ਗਗਨਦੀਪ ਸਿੰਘ ਲੇਹਲ ਨੇ ਦੱਸਿਆ ਕਿ 13 ਅਪ੍ਰੈਲ ਨੂੰ ਬੱਚਿਆਂ ਦੇ ਕਬੱਡੀ ਦੇ ਮੈਚ ਅਤੇ 14 ਅਪ੍ਰੈਲ ਨੂੰ ਬਜ਼ੁਰਗਾਂ ਦੇ ਕਬੱਡੀ ਦੇ ਨਾਲ-ਨਾਲ ਓਪਨ ਸ਼ੋਅ ਮੈਚ ਹੋਣਗੇ। ਮੇਲੇ ਦੀ ਸਾਰੀ ਤਿਆਰੀਆਂ ਮੁਕੰਮਲ ਕਰ ਲਈ ਜਾ ਗਈਆਂ ਹਨ ਅਤੇ ਲੋਕਾਂ ਨੂੰ ਹੁੰਮ ਹੁਮਾ ਕੇ ਮੇਲੇ ਵਿੱਚ ਪਹੁੰਚਣ ਅਤੇ ਕਬੱਡੀ ਦੇ ਮੈਚਾਂ ਅਤੇ ਬੱਬੂ ਮਾਨ ਦੇ ਗੀਤਾਂ ਦਾ ਆਨੰਦ ਮਾਣਨ ਦੀ ਅਪੀਲ ਕੀਤੀ ਗਈ ਹੈ।
ਕੀ ਕੀ ਖਾਸ ਹੋਏਗਾ?
ਮੇਲਾ ਜੀ ਕਰਵਾਇਆ ਜਾ ਰਿਹਾ ਸਾਡੇ ਵੱਲੋਂ ਹਰ ਸਾਲ ਦੀ ਤਰ੍ਹਾਂ। 13 ਸਾਲ ਹੋ ਗਏ ਸਾਨੂੰ ਮੇਲਾ ਕਰਵਾਉਂਦਿਆਂ। 13 ਤਰੀਕ ਨੂੰ ਬੱਚਿਆਂ ਦੇ ਮੈਚ ਆ ਜੀ 65 ਕਿਲੋ ਦੇ। ਉਸ ਤੋਂ ਬਾਅਦ 14 ਨੂੰ ਕਲੱਬਾਂ ਦੇ ਮੈਚ ਆ ਜੀ, ਉਹ ਬਜ਼ੁਰਗਾਂ ਦੇ ਮੈਚ ਆ ਜੀ। 15 ਤਰੀਕ ਨੂੰ ਸਾਡਾ ਸ਼ਾਮ ਨੂੰ ਖੁੱਲ੍ਹਾ ਅਖਾੜਾ ਜੀ ਬੱਬੂ ਮਾਨ ਸਾਹਿਬ ਦਾ, ਤੇ 6 ਵਜੇ ਉਹਨਾਂ ਦਾ ਅਖਾੜਾ ਸਟਾਰਟ ਹੋਊਗਾ ਜੀ। ਬਾਕੀ
ਚੀਫ ਗੈਸਟ ਕਿਹੜੇ ਕਿਹੜੇ ਆ ਰਹੇ?
ਚੀਫ ਗੈਸਟ ਸਾਡੇ ਕੋਲ ਜੀ ਮੇਰਾ ਭਰਾ ਵਾ ਜੀ, ਐਮਐਲਏ ਸ਼ੈਰੀ ਕਲਸੀ ਜੀ ਬਟਾਲਾ ਤੋਂ, ਉਹ ਆ ਰਹੇ।
ਨੌਜਵਾਨਾਂ ਨੂੰ ਕੀ ਅਪੀਲ ਹੈਗੀ ਹੈ ਇਸ ਤਰ੍ਹਾਂ ਜਿਹੜੇ ਮੇਲੇ 'ਚ ਹਿੱਸਾ ਲੈਣਾ ਚਾਹੀਦਾ?
ਬਿਲਕੁਲ ਜੀ, ਲੈਣਾ ਚਾਹੀਦਾ। ਨਸ਼ਿਆਂ ਨੂੰ ਛੱਡ ਕੇ ਅਗਾੜੀ ਖੇਡਾਂ ਨਾਲ ਜੁੜਨਾ ਚਾਹੀਦਾ ਜੀ ਬੱਚਿਆਂ ਨੂੰ।
ਬੱਬੂ ਮਾਨ ਦਾ ਅਖਾੜਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਬੱਬੂ ਮਾਨ ਸਾਹਿਬ ਦਾ ਅਖਾੜਾ ਆਊਗਾ 6 ਵਜੇ ਸਟਾਰਟ ਹੋਊਗਾ ਜੀ ਸਾਡੇ ਕੋਲ ਇੱਥੇ, ਉਹ ਪਹੁੰਚ ਜਾਣਗੇ। ਸਟਾਰਟਿੰਗ 6 ਵਜੇ ਹੈ ਜੀ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਸਿਕਿਉਰਿਟੀ ਨੂੰ ਲੈ ਕੇ?
ਸਿਕਿਉਰਿਟੀ ਲੈ ਕੇ ਐਸਐਸਪੀ ਸਾਹਿਬ ਨੂੰ ਆਪਾਂ ਬੇਨਤੀ ਕਰ ਰਹੇ ਹਾਂ, ਡੀਸੀ ਸਾਹਿਬ ਨੂੰ ਬੇਨਤੀ ਕੀਤੀ ਹੈ ਜੀ, ਉਹਨਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਜਾਣਗੇ ਜੀ।
ਬੱਬੂ ਮਾਨ ਜਿਸ ਵੇਲੇ ਆਉਂਦੇ ਆ, ਕਾਫੀ ਲੋਕ ਆ ਜਾਂਦੇ ਆ, ਤੇ ਉਸ ਹਿਸਾਬ ਨਾਲ ਜਗ੍ਹਾ ਦਾ ਅਰੇਂਜਮੈਂਟ?
ਜਗ੍ਹਾ ਦਾ ਅਰੇਂਜਮੈਂਟ ਸਾਡੇ ਕੋਲ 4 ਤੋਂ 5 ਏਕੜ ਜਗ੍ਹਾ ਜੀ ਇਹ। ਤੇ ਵਧੀਆ ਅਰੇਂਜਮੈਂਟ ਕੀਤਾ ਜਾਊ। ਪਾਰਕਿੰਗ ਸਾਰੀ ਬਾਹਰ ਕੀਤੀ ਹੈ ਜੀ। ਪਿੰਡ ਦੇ ਬਾਹਰ-ਬਾਹਰ ਜਿੱਦਾਂ ਸਾਡੇ ਕੋਲ 2-2, 3-3 ਕਿੱਲਿਆਂ ਦੀ ਹਰ ਸਾਈਡ ਤੇ ਪਾਰਕਿੰਗ ਆ, ਬਾਹਰ-ਬਾਹਰ ਪਾਰਕਿੰਗ ਹੋ ਜੂਗੀ।
ਕਿਉਂਕਿ ਕਾਫੀ ਵੱਡਾ ਗਾਇਕ ਆ ਰਿਹਾ ਹੈਗਾ ਵਾ, ਤੇ ਨੌਜਵਾਨਾਂ ਨੂੰ ਜਾਂ ਹੋਰ ਲੋਕਾਂ ਨੂੰ ਕੀ ਅਪੀਲ ਹੈਗੀ? ਕਿਉਂਕਿ ਹੁੱਲੜਬਾਜ਼ੀ ਵੀ ਕਾਫੀ ਹੁੰਦੀ ਹੈ ਜੀ, ਲੋਕ ਕਰਦੇ ਆ।
ਬੇਨਤੀ ਇਹ ਹੈ ਜੀ, ਸਾਰੇ ਪਿਆਰ ਨਾਲ ਆਓ ਜੀ, ਰਲ ਕੇ ਆਪਾਂ ਉਹਨਾਂ ਦਾ ਸ਼ੋਅ ਵੇਖੀਏ ਜੀ। ਤੇ ਜਿਹੜਾ ਗੱਡੀਆਂ ਬਾਹਰ ਆਪਾਂ ਅਰੇਂਜਮੈਂਟ ਕੀਤਾ, ਉਹ ਬਾਹਰ ਬਾਹਰ ਹੀ ਲੱਗ ਜਾਣ ਗੱਡੀਆਂ, ਤੇ ਇਹ ਅਰੇਂਜਮੈਂਟ ਕੀਤੀ ਹੈ।